ਹਾਂਜੀ ਮੈਂ ਜੀ ਡਾਕਟਰ ਮੁਹਬਤਪਾਲ ਸਿੰਘ ਸਿਵਲ ਹਸਪੀਟਲ ਗੁਦਾਸਪੁਰ ਚ ਐਸ ਅ ਮੈਡੀਕਲ ਸਪੈਸ਼ਲਿਸਟ 3 ਸਾਲ ਤੋਂ ਕੰਮ ਕਰ ਰਿਹਾ ਜੀ ਇੱਥੇ ਸਾਡੇ ਕੋਲ ਇੱਥੇ ਇੱਕ ਪੇਸ਼ੈਂਟ ਆਇਆ ਸੀਗਾ ਜੀ ਕਲਾ瑙 ਤੋਂ ਰੈਫਰ ਹੋ ਕੇ ਇਹ ਬੀਐਸਐਫ ਦਾ ਜਵਾਨ ਸੀਗਾ ਜੀ ਕਿ ਜਿਹਨੂੰ ਸੱਪ ਨੇ ਸਵੇਰੇ 5 ਵਜੇ ਉਹਦੇ ਬਿਸਤਰੇ ਦੇ ਉੱਤੇ ਹੀ ਵੱਢ ਦਿੱਤਾ ਸੀਗਾ ਕੱਟ ਦਿੱਤਾ ਸੀਗਾ ਪੇਸ਼ੈਂਟ ਉੱਥੇ ਗਿਆ ਸਿਵਲ ਹਸਪੀਟਲ ਕਲਾ瑙 ਜਿੱਥੇ ਪ੍ਰੋਪਰ ਫੈਸਿਲਿਟੀ ਨਾ ਹੋਣ ਦੇ ਕਾਰਨ ਪੇਸ਼ੈਂਟ ਨੂੰ ਸਾਡੇ ਕੋਲ ਇੱਥੇ ਸਿਵਲ ਹਸਪੀਟਲ ਗੁਦਾਸਪੁਰ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਜਦੋਂ ਇੱਥੇ ਸਾਡੇ ਕੋਲ ਪੇਸ਼ ਇਨੂੰ ਸੱਪ ਨੇ ਵੱਢਿਆ ਸੀਗਾ 4-5 ਘੰਟੇ ਇਸ ਸੀਜ਼ਨ ਨੂੰ ਹੋ ਚੁੱਕੇ ਸੀਗੇ ਜ਼ਹਿਰ ਦੀ ਜਿਹੜੀ ਸੀ ਜ਼ਹਿਰ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਪੇਸ਼ੈਂਟ ਜਦੋਂ ਇੱਥੇ ਆਇਆ ਸਾਡੇ ਕੋਲ ਤੇ ਇੱਕਦਮ ਆ ਕੇ ਕੋਲੈਪਸ ਕਰ ਗਿਆ ਉਹਦਾ ਬੀਪੀ ਪਲਸ ਜਿਹੜਾ ਸੀ ਬਿਲਕੁਲ ਉੱਡ ਗਿਆ ਬਿਲਕੁਲ ਅਨਰੀਕੋਰਡੇਬਲ ਸੀਗਾ ਇੱਕ ਆਪਾਂ ਕਹਿ ਲਈਏ ਕਿ ਪੇਸ਼ੈਂਟ ਇੱਕ ਵਾਰੀ ਰੱਬ ਨੂੰ ਪਹੁੰਚ ਗਿਆ ਸੀਗਾ ਬਟ ਜਿਹੜੀ ਸਾਡੀ ਟੀਮ ਸੀਗੀ ਇੱਥੇ ਸਿਵਲ ਸਟਾਫ ਉਦਾਸ ਫੋਰ ਦੀ ਐਮਓ ਸੀਗੇ ਡਾਕਟਰ ਕਮਰਪਾਲ ਸਿੰਘ ਜੀ ਆਪਣੇ ਐਨੈਸਥੈਟੀਸੀ ਡਾਕਟਰ ਜੀਵਨ ਜਿਹਨਾਂ ਨੇ ਇੱਕਦਮ ਸਾਰੇ ਸਟਾਫ ਨੇ ਪਹੁੰਚ ਕੇ ਸਟਾਫ ਨਰਸਿਸ ਨੇ ਆ ਕੇ ਇੱਥੇ ਇੱਕਦਮ ਪੇਸ਼ੈਂਟ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਪੇਸ਼ੈਂਟ ਦਾ ਜੀ 1 ਘੰਟੇ ਵਾਸਤੇ ਸੀਪੀਆਰ ਕੀਤਾ ਕਾਰਡੀਓ ਪਲਮਨਰੀ ਰਿਸਸਿਟੇਸ਼ਨ ਜਿਹਦੇ ਨਾਲ ਕਿ ਪੇਸ਼ੈਂਟ ਦੇ ਨਾਲ ਉਹਨੂੰ ਆਪਾਂ ਟਿਊਬ ਪਾ ਦਿੱਤੀ ਗਲੇ ਦੇ ਵਿੱਚ ਕਿ ਉਹਨੂੰ ਸਾਹ ਜਿਹੜਾ ਆਰਟੀਫੀਸ਼ੀਅਲ ਆਪਾਂ ਦੇਈ ਜਾਈਏ ਇਹ ਕਰਨ ਦੇ ਨਾਲ ਪੇਸ਼ੈਂਟ ਜਿਹੜਾ ਥੋੜਾ ਮਤਲਬ ਵਾਪਿਸ ਆ ਗਿਆ ਸੀਗਾ ਬਾਕੀ ਅਸੀਂ ਪੇਸ਼ੈਂਟ ਨੂੰ ਜਿਹੜਾ ਬਾਅਦ ਵਿੱਚ ਜਦੋਂ ਵੈਂਟੀਲੇਟਰ ਦੀ ਸਹੂਲਤ ਸਾਡੇ ਸਿਵਲ ਹਸਪਤਾਲ 'ਤੇ ਨਾ ਹੋਣ ਕਰਕੇ ਅਸੀਂ ਇਹਨੂੰ ਪੇਸ਼ੈਂਟ ਨੂੰ ਕੋ ਨਾਨਕਾ ਹਸਪੀਟਲ ਅੰਮ੍ਰਿਤਸਰ ਵਾਸਤੇ ਰੈਫਰ ਕਰ ਦਿੱਤਾ ਸੀਗਾ ਬਾਕੀ ਮੇਰੀ ਲੋਕਾਂ ਸਲੋਤਿਆਂ ਨੂੰ ਸਾਦੀ ਇਹੀ ਮਤਲਬ ਹੈਗੀ ਆ ਜੀ ਕਿ ਬੇਨਤੀ ਆ ਕਿ ਪੇਸ਼ੈਂਟ ਜਿਹੜੇ ਹੈਗੇ ਨੇ ਸੱਪ ਵੱਡੇ ਦੇ ਕੋਈ ਝਾੜ ਫੂਕ ਜਾਂ ਕੋਈ ਬੂੰਦਾਂ ਵੱਲ ਨਾ ਜਾਣ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਇਸ ਸੀਨ ਦਾ ਪ੍ਰੋਪਰ ਇਲਾਜ ਹੈਗਾ ਤੇ ਇਹਦੇ ਵਾਸਤੇ ਐਂਟੀ ਸਨੇਕ ਵੈਨਮ ਚੱਲਦਾ ਜੇ ਇਹ ਹੁੰਦਾ ਜ਼ਹਿਰ ਨੂੰ ਕੱਟਣ ਵਾਲੀ ਦਵਾਈ ਜਿਹੜੀ ਕਿ ਸਾਡੇ ਕੋਲ ਅਵੇਲੇਬਲ ਹੈਗੀ ਸਿਵਲ ਹਸਪੀਟਲ ਕੋ ਦਾਸਪੁਰ ਦੇ ਵੇਥੇ ਤੁਸੀਂ ਜਦੋਂ ਮਰਜ਼ੀ ਆਓ ਜੋ ਵੀ ਤੁਹਾਡਾ ਵਧੀਆ ਤੋਂ ਵਧੀਆ ਟ੍ਰੀਟਮੈਂਟ ਹੋ ਸਕਦਾ ਹੋਏਗਾ ਆਪਾਂ ਇੱਥੇ ਜਰੂਰ ਪੈਲ ਦੇ ਆਧਾਰ ਤੇ ਕੀਤਾ ਜਾਵੇਗਾ ਜੀ ਤੇ ਬਸ ਇਹੀ ਮੇਰੀ ਸੋਤਿਆਂ ਨੂੰ ਹੈਗੀ ਆ ਕਿ ਪਲੀਜ਼ ਇਹਦੀ ਧਿਆਨ ਰੱਖੋ ਚਾੜ ਫੂਕਵਾਲ ਨੂੰ ਨਾ ਪਿਆ ਕਰੋ